ਹਾਂਜੀ ਦੋਸਤੋ, ਨਮਸਕਾਰ, ਸਲਾਮ ਤੇ ਪ੍ਰਣਾਮ ਤੇ ਸਤਿ ਸ੍ਰੀ ਅਕਾਲ। ਹੋਰ ਸੁਣਾਓ ਜੀ ਸਾਰੇ ਜਾਣੇ ਕਿਵੇਂ ਹੋ? ਤੇ ਤੁਸੀਂ ਸੋਚਣਾ ਕਿ ਰੋਜ਼ ਹੀ ਇੱਕੋ ਹੀ ਕੱਪੜੇ ਪਾਏ ਹੁੰਦੇ ਆ, ਪਰ ਕੀ ਕਰੀਏ ਜੀ, ਹੁਣ ਇੱਥੇ ਧੋਣ ਵਾਲਾ ਤਾਂ ਕੋਈ ਹੈ ਨਹੀਂ। ਤੇ ਸਰਦੀਆਂ ਦੇ ਵਿੱਚ ਵੈਸੇ ਵੀ ਕੱਪੜੇ ਘੱਟ ਹੀ ਗੰਦੇ ਹੁੰਦੇ ਆ, ਤੁਹਾਨੂੰ ਵੀ ਪਤਾ ਹੀ ਹੈ। ਤੇ ਤੇ ਮੈਂ ਕਰ ਰਿਹਾ ਵਾਂ ਜੀ ਮੁੰਡਿਆਂ ਦੀ ਵੇਟ, ਤੇ ਜਦੋਂ ਮੁੰਡੇ ਆ ਜਾਂਦੇ ਆ ਫਿਰ ਆਪਾਂ ਨਿਕਲ ਜਾਣਾ ਵਾ। ਤੇ ਮੈਂ ਸੋਚਿਆ ਉਨੀ ਦੇਰ ਤੱਕ ਲਾਈਵ ਹੋ ਕੇ ਗੱਲਬਾਤ ਕਰ ਲੈਂਦੇ ਆ, ਟਾਈਮ ਨਹੀਂ ਪਾਸ ਹੋ ਰਿਹਾ ਸੀਗਾ। ਤੇ ਮੈਂ ਸੋਚਿਆ ਉਨੀ ਦੇਰ ਤੱਕ ਲਾਈਵ ਹੋ ਕੇ ਗੱਲਬਾਤ ਕਰ ਲੈਂਦੇ ਆ, ਟਾਈਮ ਨਹੀਂ ਪਾਸ ਹੋ ਰਿਹਾ ਸੀਗਾ। ਤੇ ਹੋਰ ਸੁਣਾਓ ਜੀ ਤੁਸੀਂ ਸਾਰੇ ਜਾਣੇ ਕਿਵੇਂ ਹੋ? ਕਿਉਂਕਿ ਅੱਜ ਕਮ ਸੇ ਕਮ ਦੋ ਤਿੰਨ ਦਿਨਾਂ ਬਾਅਦ ਮੈਂ ਫੀਲਡ ਦੇ ਵਿੱਚ ਜਾਣਾ ਵਾ, ਤੇ ਕਿੰਨੇ ਦਿਨ ਹੀ ਹੋ ਗਏ ਸੀਗੇ ਫੀਲਡ ਦੇ ਵਿੱਚ ਗਏ ਨੂੰ, ਕਿਉਂਕਿ ਜਿਹੜਾ ਮੁੰਡਾ ਵਾ ਉਹਦੀ ਵੀ ਤਬੀਅਤ ਖਰਾਬ ਹੀ ਚੱਲ ਰਹੀ ਸੀਗੀ। ਤੇ ਅੱਜ ਤਾਂ ਵੈਸੇ ਧੁੱਪ ਨਿਕਲੀ ਆ, ਦੇਖੋ ਕੜਾਕੇ ਦੀ ਉੱਪਰ, ਤੇ ਤੁਹਾਨੂੰ ਇੱਥੋਂ ਬਾਹਰੋਂ ਪਤਾ ਲੱਗ ਜਾਊਗਾ। ਕਿਉਂਕਿ ਮੁੰਡੇ ਦੀ ਚੱਲ ਰਹੀ ਸੀਗੀ ਦੋਸਤੋ ਤਬੀਅਤ ਖਰਾਬ, ਤੇ ਇਸ ਕਰਕੇ ਫਿਰ ਅੱਜ ਮੈਂ ਦੋ ਦਿਨ ਬਾਅਦ ਜਾਣਾ ਫੀਲਡ ਦੇ ਵਿੱਚ। ਤੇ ਬਾਕੀ ਜਦੋਂ ਮੈਂ ਲਾਈਵ ਹੁੰਦਾ ਹੁੰਦਾ, ਕਈ ਜਾਣੇ ਮੈਨੂੰ ਪੁੱਛਦੇ ਹੁੰਦੇ ਕਿ ਤੁਸੀਂ ਕੰਮ ਕੀ ਕਰਦੇ ਹੋ। ਅਗਰ ਟਾਈਮ ਲੱਗਾ ਤੇ ਅੱਜ ਮੈਂ ਜ਼ਰੂਰ ਉੱਥੇ ਟਾਵਰ ਤੇ ਜਾ ਕੇ ਲਾਈਵ ਹੋਊਂਗਾ ਔਰ ਤੁਹਾਨੂੰ ਦੱਸਾਂਗੇ, ਸਮਝਾਊਂਗਾ ਕਿ ਮੈਂ ਕੀ ਮਤਲਬ ਕਾਹਦਾ ਕੰਮ ਕਰਦਾ ਵਾਂ। ਤੇ ਆਜੋ ਆਜੋ ਗੱਲਾਂ ਬਾਤਾਂ ਕਰਦੇ ਹਾਂ, ਨਾਲ ਤਾਂ ਜੁੜਿਆ ਕਰੋ, ਜੁੜਦੇ ਘੱਟ ਆ ਤੁਸੀਂ। ਤੇ ਕਿ ਕਿਉਂਕਿ ਹਜੇ ਹਰ ਕੰਪਨੀ ਨੇ, ਚਾਹੇ ਉਹ ਏਅਰਟੈਲ ਆ, ਚਾਹੇ ਉਹ ਆਈਡੀਆ ਵਾ, ਚਾਹੇ ਉਹ ਜੀਓ ਆ, ਤੇ ਹਰ ਕੰਪਨੀ ਨੇ ਸਾਈਟ ਇੰਜੀਨੀਅਰ ਨੂੰ ਜਿਹੜਾ ਵੀ ਮੰਨ ਲਓ ਹੁੰਦਾ ਜਾਂ ਇੰਜੀਨੀਅਰ ਹੁੰਦਾ, ਕਿਉਂਕਿ ਹਰ ਪੋਸਟ ਵੱਧਦੀ ਹੈ ਨਾ ਤੁਹਾਡੇ ਐਕਸਪੀਰੀਅੰਸ ਦੇ ਹਿਸਾਬ ਦੇ ਨਾਲ। ਜਦੋਂ ਮੈਂ ਸਟਾਰਟਿੰਗ ਦੇ ਵਿੱਚ ਲੱਗਾ ਸੀਗਾ, ਉਦੋਂ ਮੇਰੀ ਪੋਸਟ ਸੁਪਰਵਾਈਜ਼ਰ ਸੀਗੀ। ਸੁਪਰਵਾਈਜ਼ਰ ਦਾ ਮਤਲਬ ਕਿ ਮੈਂ ਜਿੰਨੀਆਂ ਵੀ ਟੀਮਾਂ ਹੁੰਦੀਆਂ ਹੁੰਦੀਆਂ ਸੀਗੀਆਂ ਉਹਨਾਂ ਦੇ ਨਾਲ ਘੁੰਮਣਾ। ਤੇ ਫਿਰ ਉਸ ਤੋਂ ਬਾਅਦ ਜੀ ਪ੍ਰਮੋਸ਼ਨ ਹੋਈ, ਫਿਰ ਇੰਜੀਨੀਅਰ ਦੀ ਪੋਸਟ ਲੱਗੀ। ਤੇ ਫਿਰ ਉਸ ਤੋਂ ਬਾਅਦ ਮੈਂ ਗਿਆ ਦੂਸਰੀ ਸਾਈਡ, ਅੰਬਾਲੇ ਵਾਲੀ ਸਾਈਡ, ਜੀਓ ਦੇ ਵਿੱਚ ਜਦੋਂ ਟਰਾਂਸਫਰ ਕੀਤੀ ਕੰਪਨੀ, ਮਤਲਬ ਕਿ ਸ਼ਿਫਟ ਮਾਰੀ, ਤੇ ਫਿਰ ਉੱਥੇ ਮੈਨੂੰ ਮਤਲਬ ਕਿ ਕਿਉਂਕਿ ਉੱਥੇ ਮੈਂ ਜੀਓ ਦੇ ਵਿੱਚ ਐਫ ਟੀ ਟੀ ਐਚ ਦੇ ਵਿੱਚ ਸੀਗਾ, ਫਾਈਬਰ ਟੂ ਦਾ ਹੋਮ ਜਿਹੜਾ ਮਤਲਬ ਪਲਾਨ ਚੱਲਦਾ ਨਾ ਜੀਓ ਵਾਲਿਆਂ ਦਾ, ਉਹਦੇ ਵਿੱਚ ਸੀਗਾ। ਤੇ ਉਸ ਤੋਂ ਬਾਅਦ ਜੀ ਫਿਰ ਮੇਰੀ ਇਸ ਕੰਪਨੀ ਨੇ ਮੈਨੂੰ ਫਿਰ ਬੁਲਾ ਲਿਆ ਵਾਪਸ, ਤੇ ਸਾਲ ਬਾਅਦ ਮੈਂ ਵਾਪਸ ਆ ਗਿਆ। ਤੇ ਫਿਰ ਆਪਣੀ ਪੋਸਟ ਹੋਈ ਜੀ ਸੀਨੀਅਰ ਇੰਜੀਨੀਅਰ ਦੀ। ਤੇ ਹੁਣ ਵੀ ਪ੍ਰਮੋਸ਼ਨਾਂ ਹੋਣੀਆਂ ਵਾ, ਤੇ ਹੁਣ ਮੇਰੀ ਕੋਸ਼ਿਸ਼ ਇਹ ਆ ਕਿ ਅਸਿਸਟੈਂਟ ਮੈਨੇਜਰ ਦੀ ਪੋਸਟ 'ਤੇ ਅਗਰ, ਕਿਉਂਕਿ ਜਿੱਥੇ ਅੰਮ੍ਰਿਤਸਰ ਦੇ ਵਿੱਚ ਨਾ ਦੋਸਤੋ ਕੰਮ ਬਹੁਤ ਜ਼ਿਆਦਾ ਵਾ, ਨੈਟਵਰਕ ਬਹੁਤ ਜ਼ਿਆਦਾ ਫੈਲਿਆ ਹੋਇਆ ਵਾ ਅੰਮ੍ਰਿਤਸਰ ਦੇ ਵਿੱਚ, ਔਰ ਇੱਥੇ ਸਾਡੇ ਕੋਲ ਉਹ ਬੰਦੇ ਘੱਟ ਆ, ਕਿਉਂਕਿ ਇੱਕ ਸਰ ਹੈਗੇ ਆ ਅਸਿਸਟੈਂਟ ਮੈਨੇਜਰ ਆ ਜਿਹੜੇ ਉਹ, ਅਤੇ ਆਪਣੇ ਸਾਹਿਬ ਹੋ ਗਏ ਜਿਹੜੇ ਜੀ ਐਮ, ਆਪਣੇ ਮੈਨੇਜਰ ਸਾਹਿਬ ਏ ਐਮ ਸਾਡੇ, ਅਤੇ ਮੈਂ ਹੋ ਗਿਆ, ਇੱਕ ਮੁੰਡਾ ਹੋਰ ਸੀਗਾ ਉਹ ਚਲ ਗਿਆ ਵਾ ਰਾਜਸਥਾਨ, ਕਿਉਂਕਿ ਉੱਧਰ ਸਾਡੀ ਕੰਪਨੀ ਦਾ ਕੰਮ ਚੱਲਦਾ ਪਿਆ ਬਹੁਤ ਵੱਡਾ ਲੈਵਲ 'ਤੇ ਪ੍ਰੋਜੈਕਟ ਦਾ। ਅਤੇ ਤਾਂ ਸਾਹਿਬ ਕਹਿੰਦੇ ਸੀਗੇ ਕਿ ਹੁਣ ਪ੍ਰਮੋਸ਼ਨਾਂ ਹੋਣੀਆਂ, ਮੋਹਿਤ ਤੂੰ ਥੋੜ੍ਹਾ ਜਿਹਾ ਸਾਰਾ ਕੰਮ ਸਾਂਭ ਲਾ, ਕਿਉਂਕਿ ਜਿਹੜੇ ਅਸਿਸਟੈਂਟ ਮੈਨੇਜਰ ਸਾਹਿਬ ਆ ਉਹਨਾਂ ਨੇ ਸ਼ਾਇਦ ਚਲੇ ਜਾਣਾ ਵਾ। ਅਤੇ ਫਿਰ ਇਸ ਕਰਕੇ ਥੋੜ੍ਹਾ ਹੁਣ ਕੋਸ਼ਿਸ਼ ਤਾਂ ਇਹੀ ਹੈ ਕਿ ਚਲੋ ਪ੍ਰਮੋਸ਼ਨ ਹੋ ਜਾਵੇ ਵਧੀਆ, ਅਤੇ ਬਾਕੀ ਦੇਖਦੇ ਹਾਂ ਹੁਣ ਕੀ ਬਣਦਾ। ਅਤੇ ਇਸ ਕਰਕੇ ਕੰਮ ਥੋੜ੍ਹਾ ਜ਼ਿਆਦਾ ਵਾ ਇੱਥੇ ਅੰਮ੍ਰਿਤਸਰ ਦੇ ਵਿੱਚ, ਕਿਉਂਕਿ ਨੈਟਵਰਕ ਬਹੁਤ ਹੀ ਜ਼ਿਆਦਾ ਫੈਲਿਆ ਹੋਇਆ ਵਾ ਔਰ ਬੰਦੇ ਘੱਟ ਆ ਇੱਥੇ, ਇਸ ਕਰਕੇ ਦੇਖੋ ਹਜੇ ਟਾਈਮ ਲੱਗੂਗਾ। ਅਤੇ ਬਾਕੀ ਸੁਣਾਓ ਜੀ ਹੋਰ ਸਾਰੇ ਜਾਣੇ ਕਿੱਦਾਂ, ਕੀ ਹਾਲ ਚਾਲ ਹੈ ਤੁਹਾਡਾ? ਅਤੇ ਆਪਣੇ ਨਾਲ ਜੁੜਿਆ ਕਰੋ ਦੋਸਤੋ, ਵੱਧ ਤੋਂ ਵੱਧ ਜਿਹੜੇ ਜੁੜਦੇ ਆ ਉਹ ਲਾਈਕ ਜ਼ਰੂਰ ਕਰਿਆ ਕਰੋ। ਉਹ ਸ਼ਾਇਦ ਮਨ ਦੇ ਵਿੱਚ ਪਹਿਲਾਂ ਗਾਲਾਂ ਕੱਢਦੇ ਆ, ਫੇਰ ਲਾਈਕ ਕਰਦੇ ਆ, ਇੱਦਾਂ ਨਹੀਂ ਮੈਨੂੰ ਅੱਜ ਤੱਕ ਸਮਝ ਆਈ। ਅਤੇ ਲਾਈਕ ਕਰਿਆ ਕਰੋ। ਆਪਾਂ ਵੀ ਮੁੰਡਿਆਂ ਦੀ ਵੇਟ ਕਰ ਰਿਹਾ ਵਾਂ, ਆਪਣੀ ਟੀਮ ਵਾਲਿਆਂ ਦੀ। ਅਤੇ ਆਫਿਸ ਦੇ ਵਿੱਚ ਇਹ ਹੈ ਕਿ ਵਾਈਫਾਈ ਲੱਗਾ ਵਾ, ਜਦੋਂ ਦੇਖੋ ਲਾਈਵ ਹੋ ਜੀਦਾ ਵਾ, ਅਤੇ ਟਾਈਮ ਪਾਸ ਨਹੀਂ ਹੁੰਦਾ ਪਿਆ ਸੀਗਾ, ਅਤੇ ਮੈਂ ਕਿਹਾ ਚਲੋ ਗੱਲਬਾਤ ਕਰਦੇ ਹਾਂ, ਲਾਈਵ ਹੁੰਦੇ ਹਾਂ। ਅਤੇ ਆਜੋ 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 ਮਿੱਤਰ ਪਿਆਰਿਓ, ਆਜੋ ਆਜੋ ਆਜੋ, ਜੁੜਦੇ ਹਾਂ ਨਾਲ ਅਤੇ ਗੱਲਬਾਤ ਕਰਦੇ ਹਾਂ। ਕੱਲ੍ਹ ਮੈਂ ਗਿਆ ਸੀਗਾ ਜੀ ਗੋਲਡਨ ਟੈਂਪਲ, ਪਰ ਇੱਕ ਚੀਜ਼ ਮੈਂ ਦੋਸਤੋ ਨੋਟਿਸ ਕੀਤੀ ਕਿ ਜਦੋਂ ਦਾ ਮੈਂ ਅੰਮ੍ਰਿਤਸਰ ਆਇਆ ਨਾ, ਅਤੇ ਮੈਂ ਬਾਰ-ਬਾਰ ਕਈ ਵਾਰ ਬੋਲਦਾ ਹੁੰਦਾ ਲਾਈਵ ਦੇ ਵਿੱਚ ਇਹ ਚੀਜ਼ ਕਿ ਜਦੋਂ ਦਾ ਮੈਂ ਅੰਮ੍ਰਿਤਸਰ ਆਇਆ ਅਤੇ ਜਦੋਂ ਵੀ ਮੇਰਾ ਗੇੜਾ ਕਹਿ ਲਓ ਬੱਸ ਸਟੈਂਡ ਵਾਲੀ ਸਾਈਡ ਲੱਗਦਾ ਵਾ, ਕਿਉਂਕਿ ਬੱਸ ਸਟੈਂਡ ਇੱਥੋਂ ਜਿੱਥੇ ਮੇਰਾ ਆਫਿਸ ਆ ਇੱਥੋਂ ਕਮ ਸੇ ਕਮ ਸੱਤ ਅੱਠ ਕਿਲੋਮੀਟਰ ਹੈਗਾ ਵਾ ਜੀ। ਅਤੇ ਜਦੋਂ ਵੀ ਮੈਂ ਉੱਧਰ ਕੋਈ ਕੰਮ ਪੈਂਦਾ ਵਾ ਜਾਂ ਕੰਪਨੀ ਵਾਲੇ ਭੇਜਦੇ ਆ, ਅਤੇ ਫਿਰ ਦੋ ਮਿੰਟ ਰੁਕਿਓ ਜੀ।
ਲੋ ਜੀ ਮਿੱਤਰੋ, ਘਰੋਂ ਫੋਨ ਆ ਗਿਆ ਸੀਗਾ ਤੇ ਘਰ ਦੇ ਪੁੱਛ ਰਹੇ ਸੀਗੇ ਕਿ ਕਿੱਥੇ ਹੋ ਤੁਸੀਂ, ਹਜੇ ਗਏ ਨਹੀਂ। ਤੇ ਬਾਕੀ ਦੋਸਤੋ, ਜਿਹੜੇ ਜਾਣੇ ਜੁੜਦੇ ਹੁੰਦੇ ਆ ਤੇ ਉਹ ਲਾਈਕ ਜ਼ਰੂਰ ਕਰਿਆ ਕਰੋ। ਤੇ ਮੈਂ ਹਾਂ ਤੁਹਾਨੂੰ ਦੱਸ ਰਿਹਾ ਸੀਗਾ ਕਿ ਜਦੋਂ ਦਾ ਮੇਰੀ ਅੰਮ੍ਰਿਤਸਰ ਦੇ ਵਿੱਚ ਮਤਲਬ ਆਇਆ ਹੋਇਆ ਨਾ ਮੈਂ, ਤੇ ਜਦੋਂ ਵੀ ਕਹਿ ਲਓ ਕਿ ਮੇਰਾ ਬੱਸ ਸਟੈਂਡ ਵਾਲੀ ਸਾਈਡ ਗੇੜਾ ਲੱਗਦਾ ਵਾ, ਜਦੋਂ ਵੀ ਜਾਂ ਕਹਿ ਲਓ ਕਿ ਮੈਂ ਬੱਸ ਸਟੈਂਡ ਵਾਲੀ ਸਾਈਡ ਜਾਂਦਾ ਵਾਂ, ਤੇ ਮੈਂ ਹਮੇਸ਼ਾ ਹੀ ਗੁਰੂ ਘਰ ਚਲ ਜਾਂਦਾ ਹੁੰਦਾ ਮੱਥਾ ਟੇਕਣ। ਕਿਉਂਕਿ ਦੇਖੋ ਦੁਨੀਆ, ਮੈਂ ਇਹ ਸੋਚਦਾ ਵਾਂ ਕਿ ਦੁਨੀਆ ਕਿੰਨੀ ਕਿੰਨੀ ਦੂਰੋਂ ਆਉਂਦੀ ਹੈ, ਬਾਹਰੋਂ ਆਉਂਦੀ ਹੈ ਮੱਥਾ ਟੇਕਣ। ਤੇ ਜੇ ਅਸੀਂ ਇੱਥੇ ਲਾਗੇ ਆ ਕੇ ਵੀ ਇਹ ਸੋਚੀ ਜਾਈਏ ਕਿ ਜਦੋਂ ਟਾਈਮ ਲੱਗੂਗਾ ਉਦੋਂ ਜਾਵਾਂਗੇ, ਜਾਂ ਕਹਿ ਲਓ ਕਿ ਜਦੋਂ ਟਾਈਮ ਮਿਲੂਗਾ ਉਦੋਂ ਜਾਵਾਂਗੇ, ਇਹਨਾਂ ਚੀਜ਼ਾਂ ਲਈ ਤਾਂ ਕਹਿ ਲਓ ਟਾਈਮ ਕੱਢਣਾ ਪੈਂਦਾ। ਉਹ ਇਸ ਕਰਕੇ ਕਿਉਂਕਿ ਇੱਕ ਵਾਰੀ ਨਾ ਮੇਰੇ ਫਾਦਰ ਸਾਹਿਬ ਨਾਲ ਮੇਰੀ ਗੱਲ ਹੁੰਦੀ ਪਈ ਤੇ ਉਹਨਾਂ ਨੇ ਮੈਨੂੰ ਕਿਹਾ, ਯਾਰ ਮੈਂ ਕਦੀ ਮਣੀਮਹੇਸ਼ ਨਹੀਂ ਜਾ ਸਕਿਆ ਜਾਂ ਕਦੀ ਮੈਂ ਅਮਰਨਾਥ ਨਹੀਂ ਜਾ ਸਕਿਆ ਤੇ ਕਦੀ ਟਾਈਮ ਹੀ ਨਹੀਂ ਮਿਲਿਆ। ਫਿਰ ਮੇਰੇ ਮਨ ਦੇ ਵਿੱਚ ਉਹ ਗੱਲ ਆਈ ਕਿ ਟਾਈਮ ਤਾਂ ਕਦੀ ਵੀ ਨਹੀਂ ਮਿਲਣਾ, ਜੇ ਆਪਾਂ ਕਹੀਏ ਕਿ ਜੇ ਸਾਨੂੰ ਟਾਈਮ ਮਿਲੂਗਾ ਇਹਨਾਂ ਚੀਜ਼ਾਂ 'ਤੇ ਜਾਣ ਲਈ। ਤੇ ਬਾਕੀ ਯਾਰ ਜਿਹੜੇ ਜੁੜਦੇ ਹੁੰਦੇ ਉਹ ਪਲੀਜ਼ ਲਾਈਕ ਜ਼ਰੂਰ ਕਰਿਆ ਕਰੋ, ਕਿਉਂਕਿ ਜਦੋਂ ਇੱਕ ਲਾਈਕ ਦੇਖੀਦਾ ਨਾ ਤੇ ਮਨ ਨੂੰ ਬੜਾ ਅਫਸੋਸ ਜਿਹਾ ਹੁੰਦਾ ਵਾ ਕਿ ਯਾਰ ਜੁੜਦੇ ਆਪਣੇ ਨਾਲ ਬੰਦੇ ਹੈਗੇ ਆ ਪਰ ਲਾਈਕ ਪਤਾ ਨਹੀਂ ਕਿਉਂ ਨਹੀਂ ਕਰਦੇ। ਤੇ ਉਹ ਫਿਰ ਮੇਰੇ ਫਾਦਰ ਸਾਹਿਬ ਕਹਿੰਦੇ ਕਦੀ ਟਾਈਮ ਨਹੀਂ ਮਿਲਿਆ, ਤੇ ਮੈਂ ਕਿਹਾ ਟਾਈਮ ਤਾਂ ਮੈਂ ਮਨ 'ਚ ਸੋਚਿਆ, ਮੈਂ ਕਿਹਾ ਇਹ ਤਾਂ ਕੱਢਣਾ ਹੀ ਪੈਂਦਾ ਵਾ, ਟਾਈਮ ਤਾਂ ਕਦੀ ਮਿਲਦਾ ਹੀ ਨਹੀਂ ਹੈ ਇਹਨਾਂ ਚੀਜ਼ਾਂ ਦੇ ਚੀਜ਼ਾਂ ਦੇ ਲਈ। ਤੇ ਇੱਦਾਂ ਹੀ ਹੈ ਜੀ। ਤੇ ਮੈਂ ਆਪਣੇ ਆਪ ਨੂੰ ਬਹੁਤ ਲੱਕੀ ਮੰਨਦਾ ਵਾਂ ਇਸ ਚੀਜ਼ ਨੂੰ ਲੈ ਕੇ ਕਿ ਮੈਂ ਦੇਖੋ ਹਫ਼ਤੇ ਦੇ ਵਿੱਚ ਕਮ ਸੇ ਕਮ ਦੋ ਕੁ ਵਾਰ ਮੈਂ ਗੋਲਡਨ ਟੈਂਪਲ ਮੱਥਾ ਟੇਕ ਕੇ ਆ ਹੀ ਜਾਂਦਾ ਹੁੰਦਾ, ਕਿਉਂਕਿ ਅੰਦਰ ਤੇ ਨਹੀਂ ਜਾ ਹੁੰਦਾ ਹੁੰਦਾ ਕਿਉਂਕਿ ਲਾਈਨ ਬਹੁਤ ਜ਼ਿਆਦਾ ਲੰਬੀਆਂ ਹੁੰਦੀਆਂ, ਰਸ਼ ਹੁੰਦਾ, ਕਿਉਂਕਿ ਸਾਡੇ ਕੋਲ ਤੁਹਾਨੂੰ ਪਤਾ ਟਾਈਮ ਵੀ ਉਨਾ ਕੁ ਹੁੰਦਾ। ਤੇ ਉਹ ਇਸ ਚੱਕਰ ਦੇ ਵਿੱਚ ਕਿ ਮੇਰੀ ਥਿੰਕਿੰਗ ਇਹ ਹੁੰਦੀ ਹੈ ਕਿ ਮੰਨ ਲਓ ਮੈਂ ਲਾਈਨ 'ਚ ਲੱਗ ਗਿਆ, ਕੋਈ ਫਾਲਟ ਆ ਗਿਆ, ਕੁਛ ਵੀ ਹੋ ਗਿਆ, ਉਹ ਫਿਰ ਨਿਕਲਣਾ ਬੰਦੇ ਦੇ ਮਨ 'ਚ ਇਹ ਰਹਿੰਦਾ ਵਾ ਕਿ ਯਾਰ ਹੁਣ ਲਾਈਨ 'ਚ ਲੱਗੇ ਵੀ ਸੀਗੇ, ਮੱਥਾ ਵੀ ਨਹੀਂ ਟੇਕ ਹੋਇਆ। ਤੇ ਬਾਕੀ ਤਾਂ ਤੁਹਾਨੂੰ ਪਤਾ ਹੀ ਹੈ ਜੀ, ਜਦੋਂ ਗੁਰੂ ਘਰ ਦੀ ਨਗਰੀ 'ਚ ਚਲ ਜਾਂਦੇ ਹਾਂ ਜਾਂ ਉੱਥੇ ਪੈਰ ਰੱਖ ਲੈਂਦੇ ਹਾਂ ਤਾਂ ਹਾਜ਼ਰੀ ਤਾਂ ਆਪਣੇ ਆਪ ਹੀ ਲੱਗ ਜਾਂਦੀ ਹੈ। ਤੇ ਉੱਥੇ ਜਾ ਕੇ ਮਿਲਦਾ ਸਭ ਕੁਛ ਹੈ, ਪਰ ਇਹ ਹੈ ਕਿ ਨੀਤ ਬੰਦੇ ਦੀ ਚੰਗੀ ਹੋਣੀ ਚਾਹੀਦੀ। ਤੇ ਇਸ ਕਰਕੇ ਮੈਂ ਆਪਣੇ ਆਪ ਨੂੰ ਦੋਸਤੋ ਬਹੁਤ ਜ਼ਿਆਦਾ ਲੱਕੀ ਮੰਨਦਾ ਵਾਂ ਕਿ ਮੈਂ ਹਫ਼ਤੇ 'ਚ ਦੋ ਵਾਰ ਗੁਰੂ ਸਰਕਾਰ ਵਾਹਿਗੁਰੂ ਮੈਨੂੰ ਉੱਥੇ ਬੁਲਾ ਹੀ ਲੈਂਦੇ ਆ ਔਰ ਕਿਸੇ ਨਾ ਕਿਸੇ ਬਹਾਨੇ ਮੈਂ ਚੱਲ ਜਾਂਦਾ ਵਾਂ। ਔਰ ਦੂਜੀ ਗੱਲ ਇਹ ਹੁੰਦੀ ਹੈ ਕਿ ਮੈਂ ਸੋਚਦਾ ਹੁੰਦਾ ਮੋਹਿਤ ਸ਼ੈਫ, Mohit ਸ਼ੈਫ, ਹਾਂਜੀ ਭਾਜੀ ਕੀ ਹਾਲ ਚਾਲ? ਸ਼ੈਫ ਨਹੀਂ ਹੈਗੇ ਅਸੀਂ, ਤੇ ਅਸੀਂ ਸਿਰਫ ਆਪਣਾ ਪੈਸ਼ਨ ਆ ਉਹ ਕੁਕਿੰਗ ਕਰਨਾ, ਤੇ ਸ਼ੈਫ ਹੁੰਦੇ ਤਾਂ ਫਿਰ ਆਪਾਂ ਹੋਰ ਲਾਈਨ 'ਚ ਹੋਣਾ ਸੀਗਾ ਭਾਜੀ। ਤੇ ਵੈਸੇ ਤੁਸੀਂ ਕਿੱਥੋਂ ਹੋ ਜੀ? ਦੀਪ ਦੀਪ ਜੀ, ਤੁਸੀਂ ਵੈਸੇ ਕਿੱਥੇ ਦੇ ਹੋ ਤੇ ਔਰ ਕਿੱਥੇ ਦੇ ਰਹਿਣ ਵਾਲੇ ਹੋ? ਤੇ ਸ਼ੈਫ ਆਪਾਂ ਨਹੀਂ ਹੈ ਜੀ, ਆਪਾਂ ਤੇ ਸਿਰਫ ਇੱਕ ਕਹਿ ਲਓ ਕਿ ਕੁਕਿੰਗ ਕਰਨਾ ਵਧੀਆ ਲੱਗਦਾ ਵਾ। ਤੇ ਜੋ ਕਿਉਂਕਿ ਸ਼ੁਰੂ ਤੋਂ ਘਰ ਤੋਂ ਬਾਹਰ। ਖੰਨਾ, ਓਕੇ ਭਾਜੀ, ਖੰਨੇ ਤੋਂ ਬਹੁਤ ਬਹੁਤ ਧੰਨਵਾਦ, ਤੁਸੀਂ ਲਾਈਵ ਦੇ ਨਾਲ ਜੁੜੇ ਮੇਰੀ ਲਾਈਵ ਦੇ ਵਿੱਚ। ਤੇ ਬਾਕੀ ਭਾਜੀ ਲਾਈਕ ਕਰ ਦਿਓ ਯਾਰ, ਇੱਕ ਲਾਈਕ ਤਾਂ ਬਣਦਾ ਹੀ ਹੈ। ਤੇ ਇਦਾਂ ਹੀ ਚੈਨਲ ਨੂੰ ਵੀ ਸਬਸਕ੍ਰਾਈਬ ਕਰਿਓ ਤਾਂ ਜੋ ਆਪਾਂ ਜਦੋਂ ਵੀ ਮੈਂ ਲਾਈਵ ਹੋਵਾਂ ਤੁਹਾਡੇ ਨਾਲ ਗੱਲਬਾਤ ਕਰ ਸਕਾਂ। ਤੇ ਮੈਂ ਤਾਂ ਇਹ ਚਾਹੁੰਦਾ ਹੁੰਦਾ ਦੋਸਤੋ, ਅਗਰ ਕੋਈ ਲਾਈਵ ਦੇ ਵਿੱਚ ਮੇਰੇ ਨਾਲ ਜੁੜਦਾ ਵਾ, ਚੈਨਲ ਨੂੰ ਸਬਸਕ੍ਰਾਈਬ। ਓਕੇ ਭਾਜੀ, U S A, thank you ਭਾਜੀ, thank you. ਤੇ ਸ਼ੁਕਰ ਆ ਕਿ ਚਲੋ ਸਾਨੂੰ ਵੀ ਬਾਹਰਲੀ ਬਾਹਰਲੇ ਲੋਕੀ ਦੇਖਦੇ ਆ। ਤੇ thank you ਭਾਜੀ, ਬਾਕੀ ਲਾਈਕ ਕਰਿਓ ਔਰ ਸਬਸਕ੍ਰਾਈਬ ਜ਼ਰੂਰ ਕਰਿਓ ਚੈਨਲ ਨੂੰ। ਤੇ ਮੈਂ ਇਹ ਜਾ ਦੋਸਤੋ ਇਹ ਕੋਸ਼ਿਸ਼ ਰਹਿੰਦੀ ਹੈ ਮੇਰੀ ਕਿ ਜੋ ਜਿੰਨੇ ਵੀ ਬੰਦੇ ਮੇਰੇ ਨਾਲ ਜੁੜਨ ਵਧੀਆ ਹੋਣ, ਕਿਉਂਕਿ ਦੇਖੋ ਟਾਈਮ ਦਾ ਕੁਛ ਪਤਾ ਨਹੀਂ ਹੁੰਦਾ ਕਦੋਂ ਕਿਸੇ ਦੀ ਜ਼ਰੂਰਤ ਪੈ ਜਾਵੇ। ਤੇ ਇਸ ਕਰਕੇ ਮੈਂ ਥਿੰਕਿੰਗ ਇਹ ਹੁੰਦੀ ਹੈ ਕਿ ਜਿੰਨੇ ਵੀ ਨਾਲ ਜੁੜਨ ਵਧੀਆ ਬੰਦੇ ਜੁੜਨ, ਕਿਉਂਕਿ ਕਿਸੇ ਵੇਲੇ ਲਾਈਫ ਦੇ ਵਿੱਚ ਗਲਤ ਬੰਦੇ ਵੀ ਜੁੜ ਜਾਂਦੇ ਆ, ਉਹ ਫਿਰ ਗਲਤ ਬੋਲਦੇ ਆ। ਬਾਕੀ ਮੇਰੀ ਤਾਂ ਥਿੰਕਿੰਗ ਇਹੀ ਰਹੀ, ਮੈਂ ਕਦੀ ਕਿਸੇ ਨੂੰ ਫਿਰ ਉਲਟਾ ਜਵਾਬ ਨਹੀਂ ਦਿੱਤਾ। ਉਹ ਇਸ ਕਰਕੇ ਕਿ ਮੇਰੀ ਮੈਂ ਇਹ ਸੋਚਦਾ ਹੁੰਦਾ ਵਾਂ ਕਿ ਦੇਖੋ ਕਮਲ ਦਾ ਫੁੱਲ ਜਿਹੜਾ ਹੁੰਦਾ ਨਾ, ਉਹ ਕਿੱਚੜ ਦੇ ਵਿੱਚ ਹੁੰਦਾ ਵਾ, ਪਰ ਕਿੱਚੜ ਦੇ ਵਿੱਚ ਹੋਣ ਦੇ ਬਾਵਜੂਦ ਵੀ ਕਮਲ ਦੇ ਫੁੱਲ ਦੀ ਕਿੰਨੀ ਵੈਲਿਊ ਹੁੰਦੀ ਹੈ, ਕਿ ਇਸ ਕਰਕੇ ਕਮਲ ਦੇ ਫੁੱਲ ਨੂੰ ਉੱਗਣ ਲਈ ਉਹਨੂੰ ਕੋਈ ਪਰਵਾਹ ਨਹੀਂ ਹੁੰਦੀ ਉਹ ਕਿੱਚੜ 'ਚ ਜਾਂ ਕਿੱਥੇ ਆ। ਓਕੇ ਭਾਜੀ, ਕੰਮ ਤੋਂ ਔਫ ਹੋਇਆ ਸੀ। ਓਕੇ ਭਾਜੀ, ਹੋਰ ਭਾਜੀ ਮੌਸਮ ਇੱਧਰ ਕਿੱਦਾਂ, ਠੀਕ ਠਾਕ ਵਧੀਆ ਮੌਸਮ, ਠੰਡ ਹੈਗੀ ਹੈ ਜਾਂ ਕਿੱਦਾਂ? ਹੁਣ ਤਾਂ ਪੰਜਾਬ ਦੇ ਵਿੱਚ ਵੀ। ਓਹੋ, ਬਿਊਟੀਫੁਲ ਲਾਈਫ ਭਾਜੀ, ਬਿਊਟੀਫੁਲ ਲਾਈਫ ਕੀ, ਕਈ ਤਾਂ ਗਾਲਾਂ ਕੱਢਦੇ ਹੋਣੇ ਮੈਨੂੰ ਕਿ ਐਵੇਂ ਭਕਾਈ ਮਾਰਦਾ ਰਹਿੰਦਾ ਏ। ਤੇ ਮੋਹਿਤ ਸ਼ੈਫ ਤਾਂ ਕਿੱਥੇ ਭਾਜੀ, ਬਸ ਘਰੋਂ ਬਾਹਰ ਰਹੇ ਹੋਏ ਆ ਥੋੜ੍ਹਾ, ਉਹਦੇ ਚੱਕਰ ਦੇ ਵਿੱਚ ਕੁਕਿੰਗ ਕਰਨ ਦਾ ਸ਼ੌਂਕ ਪੈ ਗਿਆ। ਕੁਕਿੰਗ ਕਰਨ ਦਾ ਸ਼ੌਂਕ ਇਸ ਕਰਕੇ ਪਿਆ, ਜਦੋਂ ਆਪਾਂ ਜਦੋਂ ਕਰੋਨਾ ਟਾਈਮ ਚੱਲਦਾ ਸੀਗਾ ਨਾ, ਉਦੋਂ ਉਸ ਟਾਈਮ ਮੈਂ ਸੀਗਾ ਜੀ ਇੱਧਰ ਉੱਤਰਾਖੰਡ ਵਾਲੀ ਸਾਈਡ, ਇੱਧਰ ਕੇਦਾਰਨਾਥ ਵਾਲੀ ਸਾਈਡ ਨਾ, ਉਦੋਂ ਜੀਓ ਵਾਲਿਆਂ ਦਾ ਪ੍ਰੋਜੈਕਟ ਚੱਲਦਾ ਪਿਆ ਸੀਗਾ ਬਹੁਤ ਵੱਡਾ। ਭਾਜੀ ਮੈਂ ਕੰਮਕਾਰ ਤੁਹਾਨੂੰ ਦੱਸਣ ਲੱਗਾ, ਟੈਲੀਕੋਮ ਦੇ ਸੈਕਟਰ ਦੇ ਵਿੱਚ ਹੈਗਾ ਵਾਂ। ਤੇ ਆ ਜਿੰਨਾ ਵੀ ਆਰਮੀ ਦਾ ਰੂਟ ਆ, ਐਨ ਐਫ ਐਸ ਦਾ, ਆਰਮੀ ਵਾਲੇ ਜਿੰਨਾ ਵੀ ਕਹਿ ਲਓ ਕਿ ਆ ਟੈਲੀਕੋਮ ਯੂਜ਼ ਕਰਦੇ ਆ, ਇਹ ਸਾਰਾ ਆਪਣੇ ਅੰਡਰ ਆ। ਤੇ ਅੰਮ੍ਰਿਤਸਰ ਦੇ ਵਿੱਚ ਮੈਂ ਜਿੰਨੇ ਵੀ ਆਰਮੀ ਦੇ ਰੂਟ ਆ ਉਹ ਸਾਰੇ ਦੇਖਦਾ ਵਾਂ। ਤੇ ਇੱਕ ਮਿੰਟ ਰੁਕਿਓ ਜੀ, ਬਾਹਰ ਕੋਈ ਆਇਆ ਲੱਗਦਾ। ਆਓ ਪਿਆਰਿਓ ਆਓ, ਠੀਕ ਹੋ ਹੁਣ?
ਨਮਸਕਾਰ ਸਾਹਿਬ।
ਨਾ ਠੀਕ ਹੋ ਹੁਣ, ਪ੍ਰੋਪਰ ਠੀਕ ਹੋ ਗਿਆ ਜਾਂ ਨਹੀਂ?
हाँ, प्रॉपर नहीं हुआ पर आ गया मैं।
ਦਵਾਈ ਕਿਹਦੇ ਕੋਲ ਲੈ ਆਉਂਦੇ ਆ ਜਿਹੜੇ?
दवाई के पैसे तो दे नहीं रहे हैं।
ਲਿਆ ਫੜਾ, ਇਹ ਚੋਂ ਦੇਖ ਪੈਚ।
कल भी बोल रहा हूँ, जी पैसे डाल दो।
ਪੈਚ ਕੋਡਾਂ ਹੈਗੀਆਂ ਨਾ।
और पैसे हैं जी।
ਇਹਦੇ ਵਿੱਚ ਦੇਖ, ਪੈਚ ਕੋਡਾਂ ਹੈਗੀਆਂ।
तो
ਆਹ ਬੋਰੇ 'ਚ ਦੇਖ, ਬੋਰੇ 'ਚ।
नहीं नहीं, वो दिखा देते ना। एफ डी एम एस कहाँ हो?
ਉਹ ਉੱਪਰ।
ऊपर बाहर बता रहे थे।
ਉੱਪਰ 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 ਚਲੋ।
चलो तो एफ डी एम एस खुलवाते हैं ना।
ਚਲੋ।
पैच पड़े देखना क्या पिस्टल ही निकाल लेते हैं। चल भाई ऊपर।
ਉਹ ਤੇਰਾ ਕੀ ਸੀਨ ਆ ਓਏ? ਚੌਥੇ ਕੁ ਦਿਨ ਬਾਅਦ ਛੁੱਟੀ ਕਰ ਲੈਣਾ।
ਹਾਂਜੀ।
ਤੇਰਾ ਕੀ ਸੀਨ ਆ?
ਉਹ ਮੈਂ ਵਿਆਹ ਗਿਆ ਨਾ ਭਾਜੀ।
ਵਿਆਹ ਗਿਆ ਮੈਂ ਤੂੰ ਇਹ ਥੋੜੀ ਹਫਤੇ 'ਚ ਚਾਰ ਦਿਨ ਘਰੇ ਰਹਿਣਾ, ਦੋ ਦਿਨ ਕੰਮ ਤੇ ਆ ਜਾਣਾ।
ਆ ਦੋ ਵਿਆਹ ਸੀ ਭਾਜੀ, ਦੋ ਵਿਆਹ ਨਿਪਟਿਆ ਮੈਂ।
ਆਹ ਦੇਖ, ਆਹ ਪਿਆ।
ਅੱਛਾ।
आ जरा, आ जाइए और ये एफ डी एम एस निकाल के इधर को रख लो बाहर को।
ਉਹ ਬਤਾਇਆ ਥੋੜੀ ਲਾ ਸਾਈਡ ਤੇ ਤੇ ਹੁਣ ਬਾਅਦ ਵਿੱਚ।
ਵਧੀਆ।
ले यार इधर।
ਇਹ ਇੱਥੇ ਉੱਪਰ ਹੀ ਰੱਖਣਾ ਵਾ ਬਾਅਦ ਚ।
तो चल यही रख ले, थल्ले का बड़ा होगा।
ਇੱਥੇ ਰੱਖ, ਥੱਲੇ ਰੱਖ, ਥੱਲੇ ਕੋਲ ਆ।
इसके ऊपर इसके ऊपर न रख, पर रखवा।
ਓਏ ਯਾਰ, ਇੱਥੇ ਰੱਖ।
ले दिखा उन देर को। कहाँ रखा? गेट खोल दे थोड़ी देर को। खोल दे, खोल दे।
ਉਹ ਖੋਲੇ ਆ ਤੂੰ। ਨਹੀਂ ਖੁੱਲਣਾ ਨਹੀਂ ਲੱਗਦਾ।
ਕਿੰਨੇ ਲਾਣੇ ਕਿੰਨੇ ਆ ਤੂੰ?
पता नहीं फिर कितने लाने हैं, मैं एक्स्ट्रा ही लेकर चलूंगा।
ਤੇਰੇ ਨੌ ਫਾਈਬਰ ਸੀਗੇ।
इसमें क्या करना है, बाद में लगा देंगे अगर अपने पास हुई तो।
ਲਗਾਣੇ ਪੈਣੇ ਆ ਯਾਰ ਇਹ ਤਾਂ।
ये तो बहुत छोटी हो रही पिस्टल है। चलो।
ਇਹ ਜੀ ਆਪਣੀ ਟੀਮ ਵਾਲੇ ਮੁੰਡੇ ਆ ਦੋਸਤੋ, ਇਹ ਆ ਗਏ ਆ ਤੇ ਹੁਣ ਆਪਾਂ ਇਹਨਾਂ ਨਾਲ ਜਾਵਾਂਗੇ। ਤੇ ਆਪਣੇ ਮੁੰਡੇ ਆਪਣੇ ਨਾਲ ਕੰਮ ਕਰਦੇ ਆ, ਹੈ ਸਾਲੇ ਪਰ ਹਰਾਮੀ ਇੱਕ ਨੰਬਰ ਦੇ। ਉਹ ਇਸ ਕਰਕੇ ਕਿਉਂਕਿ ਹਰ ਕੋਈ ਸੋਚਦਾ ਵਾ ਅਸੀਂ ਤੇਜ਼ ਆ, ਪਰ ਇੰਨਾ ਨਹੀਂ ਪਤਾ ਅਸੀਂ ਵੀ ਇਸ ਲਾਈਨ 'ਚੋਂ ਹੀ ਨਿਕਲੇ ਆ। ਤੇ ਹੁਣ ਜੀ ਆਪਾਂ ਜਾਵਾਂਗੇ, ਕਿਉਂਕਿ ਦਵਾਈ ਦਵੂਈ ਚੱਕ ਲਈਏ, ਦਵਾਈ ਵੀ ਖਾਣੀ ਹੈ ਜੀ, ਬੁਖਾਰ ਚੜ੍ਹਿਆ ਕੱਲ੍ਹ ਦਾ।
ਟੈਲੀਕੋਮ ਕਮਿਊਨੀਕੇਸ਼ਨ 'ਚ ਕੀ ਕੁਆਲੀਫਿਕੇਸ਼ਨ ਹੁੰਦੀ ਹੈ ਭਾਜੀ? ਜਿਨ੍ਹਾਂ ਨੇ ਤਾਂ ਡਿਪਲੋਮਾ ਕੀਤਾ ਹੋਇਆ ਵਾ, ਉਹਨਾਂ ਨੂੰ ਪਹਿਲਾਂ ਉਹ ਮਿਲ ਜਾਂਦੀ ਸੀਗੀ ਜੋਬ, ਪਰ ਹੁਣ ਮੋਸਟਲੀ ਬੀਟੈਕ ਵਾਲੇ ਮੰਗਦੇ ਆ ਇਹ ਕਿ ਹਾਂ ਜੀ ਬੀਟੈਕ। ਅਤੇ ਅਗਰ ਅੱਜ ਮੈਂ ਟਾਵਰ 'ਤੇ ਜਾਣਾ ਵਾ, ਉੱਥੇ ਕੰਮ ਕਰਨਾ ਥੋੜ੍ਹਾ ਜਿਹਾ, ਚੂਹਿਆਂ ਨੇ ਨਾ ਉੱਥੇ ਥੋੜ੍ਹੀ ਸਾਡੀ ਕੇਬਲ ਡੈਮੇਜ ਕੀਤੀ ਹੋਈ ਹੈ ਅਤੇ ਉਹਨੂੰ ਜਾ ਕੇ ਸਹੀ ਕਰਾਂਗੇ। ਅਤੇ ਅਗਰ ਟਾਈਮ ਲੱਗਾ ਤਾਂ ਮੈਂ ਜ਼ਰੂਰ ਲਾਈਵ ਆਊਂਗਾ ਉੱਥੇ ਅਤੇ ਫਿਰ ਤੁਹਾਡੇ ਨਾਲ ਗੱਲਬਾਤ ਕਰਾਂਗੇ ਅਤੇ ਤੁਹਾਨੂੰ ਸਮਝਾਊਂਗਾ ਕੀ ਸਾਡਾ ਕੰਮ ਹੁੰਦਾ, ਕੀ ਨਹੀਂ ਹੁੰਦਾ, ਅਤੇ ਫਿਰ ਤੁਹਾਨੂੰ ਮੈਂ ਦੱਸੂੰਗਾ। ਅਤੇ ਬਾਕੀ ਜਿਹੜੇ ਤੁਸੀਂ ਮੇਰੇ ਕੁਕਿੰਗ ਦੇ ਬਲੋਗ ਦੇਖਦੇ ਹੋ, ਇਹ ਤਾਂ ਜਦੋਂ ਟਾਈਮ ਮਿਲਦਾ ਵਾ ਦੋਸਤੋ, ਫਰੀ ਹੋਈਦਾ ਵਾ ਥੋੜ੍ਹਾ। ਔਰ ਸਾਡਾ ਜਿਹੜਾ ਕੰਮ ਹੁੰਦਾ ਵਾ ਉਹ ਚੌਵੀ ਘੰਟੇ ਵਾਲਾ ਹੁੰਦਾ ਵਾ, ਇੱਦਾਂ ਨਹੀਂ ਹੁੰਦਾ ਵਾ ਕਿ ਅਸੀਂ ਜੇ। ਭਾਅ ਜੀ ਮੈਂ ਬੀਟੈਕ ਕੀਤੀ ਹੋਈ ਹੈ ਇਲੈਕਟ੍ਰੋਨਿਕ ਐਂਡ ਕਮਿਊਨੀਕੇਸ਼ਨ ਦੀ ਨਾ, ਅਤੇ ਉਹਦੇ ਰਿਗਾਰਡਿੰਗ ਜੋਬ ਮਿਲੀ ਮੈਨੂੰ। ਅਤੇ ਹੁਣ ਦੂਜੀ, ਪਰ ਮੈਨੂੰ ਟਾਈਮ ਬਹੁਤ ਹੋ ਗਿਆ, ਮੈਨੂੰ ਅੱਠ ਨੌ ਸਾਲ ਹੋ ਗਏ ਆ, ਅਤੇ ਅੱਠ ਨੌ ਸਾਲ ਹੋ ਗਏ ਆ ਇਸੇ ਹੀ ਟੈਲੀਕੋਮ ਸੈਕਟਰ ਦੇ ਵਿੱਚ ਹੀ। ਅਤੇ ਪਹਿਲਾਂ ਮੈਂ ਆਪਣੀ ਹੋਮ ਲੋਕੇਸ਼ਨ 'ਤੇ ਹੀ ਦੇਖਦਾ ਹੁੰਦਾ ਸੀਗਾ ਕੰਮ। ਪੈਕੇਜ, ਹਾਂ ਭਾਅ ਜੀ ਪੈਕੇਜ ਵਧੀਆ ਵਾ, ਕਹਿ ਲਓ ਕਿ ਫੋਰਨ ਕੰਟਰੀ ਆਉਣ ਦੀ ਜ਼ਰੂਰਤ ਨਹੀਂ। ਉੱਦਾਂ ਵੀ ਮੈਂ ਤਿੰਨ ਸਾਲ ਭਾਅ ਜੀ ਪਹਿਲਾਂ ਮੈਂ ਗਰੋਡੀ ਦੇਸੀ ਸੈਡ ਹਾਏ, ਹਾਂਜੀ ਭਾਅ ਜੀ ਕੀ ਹਾਲ ਚਾਲ। ਉੱਦਾਂ ਵੀ ਤਿੰਨ ਸਾਲ ਮੈਂ ਪਹਿਲਾਂ ਸਿੰਗਾਪੁਰ ਦੇ ਵਿੱਚ ਲਗਾਏ ਆ, ਉੱਥੇ ਵੀ। ਉਹ ਚਲੀਏ ਚੱਲ।
चलो साहब, मैं सारी निकाल ली उसमें से।
ਸਾਰੀਆਂ ਕਾਹਨੂੰ ਕੱਢ ਲਈਆਂ ਯਾਰ, ਭੈਣ ਚੋ ਜਿੰਨੀਆਂ ਪੈਚ ਕੋਡਾਂ ਹੈਗੀਆਂ ਉਨੀਆਂ ਉਹ ਵੀ ਯੂਜ਼ ਕਰ ਲਈ।
वो पता तो पता क्या कभी कभार अगर मान लिया
ਉਹ ਭਰਾ ਇਹ ਪੁਰਾਣਾ ਥੋੜ੍ਹੀ ਆ, ਪ੍ਰਮੋਸ਼ਨ ਨੇ ਕਿਹਾ ਇਹ ਚਾਹੀਦੇ ਆ ਸਾਨੂੰ ਇਹ।
तो जो बचेगी आप लेकर आ जाना वापस।
ਤੇ ਤੂੰ ਫਿਰ ਸਾਰੀਆਂ ਕਾਹਨੂੰ ਕੱਢ ਲਈਆਂ? ਮੈਂ ਤੈਨੂੰ ਕਿਹਾ ਉਹਦੇ ਵਿੱਚ ਪੈਚ ਕੋਡਾਂ ਪਈਆਂ ਵਾ। ਉਹਨਾਂ ਨੇ ਤਾਂ ਮੈਨੂੰ ਇਹ ਕਿਹਾ ਸੀਗਾ ਕਿ ਪੈਚ ਕੋਡਾਂ ਨਾ ਹੋ ਸਕਿਆ ਤੇ ਉਹਨਾਂ ਨੇ ਇਹ ਪਤਾ
तो फिर आप ਥੱਲੇ क्यों आए जब मैं काट रहा था? आप उधर ही रुकते फिर।
ਤੇ ਮੈਂ ਤੂੰ ਮੈਂ ਬੋਲ ਕੇ ਤੋਂ ਆਇਆ ਯਾਰ।
तो मैं तो इसलिए कह रहा हूँ ना कि और भी कहीं से मान लिया डैमेज हो रही हो, वहां भी लगा देंगे।
चल रुक जा फिर।
और वो कौन सा उसमें कोई जॉइंट थोड़े ना हो रखे, वो तो एक्स्ट्रा ही पड़ी है। अगर कहीं से लगाना भी पड़ गया एफ जब भी दोबारा ही लगानी पड़ेगी।
एक्स्ट्रा तो पड़ी है, पर जो कहा गया हो ना वही सुनना चाहिए। अब उन्होंने मुझे वो कहा, अब मैंने उल्ट करा दिया काम, तो उसका क्या फ़ायदा।
फिर आप ऊपर ही रुकते, बताते कितनी काटनी।
मैंने तुम्हें बोल के तो आया यार, ट्रेस मारी तूने फिर।
अब वहाँ से कोई आइडिया तो है नहीं कि कितनी डैमेज है, बात ये है ना।
उधर उस आइडिया नहीं आया तो जो ब्रेक आ रहे हैं तो उस टाइम मैंने तुम्हें पूछा, तुमने बोला हाँ ये एफ में ही है सारे, नो फाइबर थे, मैंने गिने थे।
चलो देख लेंगे, जो बचेगी वापस ले आना। या वहीं डलवाऊँ उसे भी और एक्स्ट्रा रखवाऊँ यहीं, जल्दी बताओ।
किसमें? तो भी तभी तो मैंने तुम्हें बोला था इसको खोल, इसमें देख पैच कोडे कितनी है, इसमें सारा मटेरियल लेकर आया था मैं जी। तुम्हें पता ऊपर वालों का वैंचो दिमाग खराब होते पता नहीं लगता।
कोई बात नहीं, जो मान लिया है अब मैं आपको दे दूंगा, वो आप वापसी बचा कर रख लेना अपने पास।
तू लेके सारी ले आया है। ਜੋ ਭਾਜੀ ਮੇਰਾ ਆਫਿਸ ਤਾਂ ਜਿਹੜਾ ਹੈਗਾ ਵਾ ਉਹ ਹੈਗਾ ਵਾ ਮੇਨ ਦਿੱਲੀ, ਛੋਟੀ ਬ੍ਰਾਂਚ ਜਿਹੜੀ ਹੈਗੀ ਆ ਮੋਹਾਲੀ, ਅਤੇ ਉੱਦਾਂ ਅੰਮ੍ਰਿਤਸਰ ਦੇ ਵਿੱਚ ਕੋਠੀ ਖਰੀਦੀ ਹੋਈ ਹੈ, ਆਫਿਸ ਬਣਾਇਆ ਹੋਇਆ ਵਾ। ਆਹ ਰੂਮ ਆ ਆਪਣਾ, ਨਾਈਟ ਟਾਈਮ ਇੱਥੇ ਸ਼ਿਫਟ ਸੋਈਦਾ ਵਾ। ਅਤੇ
ਇਹ ਖੜੀਆਂ
ਇਹ 'ਚੋਂ ਕੱਢ ਕਿੰਨੀਆਂ ਪੈਚ ਕੋਡਾਂ ਵਾ, ਜਿੰਨੀਆਂ ਪੈਚ ਕੋਡਾਂ ਸਾਰੀਆਂ ਕੱਢ ਲਾ ਇਹਦੇ ਵਿੱਚੋਂ। ਇਹ ਆਫਿਸ ਹੈ ਜੀ ਆਪਣਾ, ਇਹ ਆਪਣੀ ਸਾਹਬ ਦੀ ਕੁਰਸੀ, ਇੱਕ ਉਹ ਸਾਹਬ ਦਾ ਕਮਰਾ ਵਾ, ਇਹ ਕਿਚਨ ਆ। ਜਿੱਦਾਂ ਦਾ ਤੇਰੇ ਸਾਹਿਲ ਕੰਮ ਆ ਨਾ, ਤੇਰਾ ਪੱਤਾ ਕੱਟ ਦੇਣਾ ਇਹਨਾਂ ਨੇ, ਮੈਂ ਤੈਨੂੰ ਦੱਸਤੀ ਗੱਲ ਅੱਜ। ਛੁੱਟੀਆਂ ਛੱਟੀਆਂ ਘੱਟ ਮਾਰਿਆ ਕਰ।
हो गई। हम्म कितनी लेनी सर?
ਲੈ ਲਾ ਜਿੰਨੀਆਂ ਵੀ ਹੈਗੀਆਂ, ਤੈਨੂੰ ਵੀ ਚਾਹੀਦੀਆਂ ਤੂੰ ਵੀ ਰੱਖ ਲਾ। ਚਾਰ ਲੈ ਲਾ, ਚਾਰ ਅੱਠ ਬਣ ਜਾਣੀਆਂ ਵਾ। ਚਾਰ ਲੈ ਲਾ, ਬਾਕੀ ਰੱਖ ਦੇ ਇਹਦੇ ਵਿੱਚ ਹੀ, ਕੰਮ ਆ ਜਾਂਦੀਆਂ ਕਿਤੇ।
ਫੜੋ ਜਿੰਨੀਆਂ ਲੈਣੀਆਂ
ਉਹ ਵੀ ਲੈ ਲਾ, ਉਹ ਵੀ ਖਰਾਬ, ਉਹ ਵੀ ਇਦਾਂ ਹੀ, ਉਹ ਵੀ ਚੱਕ ਲਾ।
ਫੜੋ ਚਾਰ। ਫੜੋ ਜਿੰਨੀਆਂ ਲੈਣੀਆਂ, ਇੱਕ ਚਾਰ ਲੈਣੀਆਂ ਕਿ ਪੰਜ?
ਬਾਕੀ ਰੱਖ ਦੀ ਚਾਰ ਲੈ ਲਾ, ਚਾਰ।
चलो, यो यो खराब वाली भी ले लियो।